ਬੀਤੀ 28 ਅਗਸਤ ਨੂੰ ਹਲਕਾ ਡੇਰਾ ਬਾਬਾ ਨਾਨਕ ਵਿੱਚ ਆਏ ਹੜ੍ਹਾਂ ਕਾਰਨ ਕਿਸਾਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ, ਘਰਾਂ ਦਾ ਵੱਡਾ ਨੁਕਸਾਨ ਹੋਇਆ ਸੀ। ਉੱਥੇ ਹੀ ਅੱਜ ਪਿੰਡ ਰੱਤਾ ਦੇ ਕਿਸਾਨਾਂ ਨੇ ਖਰਾਬ ਹੋਈ ਕਰੀਬ 1000 ਏਕੜ ਝੋਨੇ ਦੀ ਫਸਲ ਦਾ ਠੀਕਰਾ ਨਹਿਰੀ ਵਿਭਾਗ ਤੇ ਭੰਨਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਰੱਤਾ ਦੇ ਕਿਸਾਨ ਆਗੂ ਨਿਰਮਲ ਸਿੰਘ ਰੱਤਾ, ਸਰਪੰਚ ਮਲਕੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ ਗੁਰਬਚਨ ਸਿੰਘ ਖੋਦੇਬੇਟ, ਹਰਪਾਲ ਸਿੰਘ ਰੱਤਾ ਸਮੇਤ ਹੋਰ ਕਿਸਾਨ ਆਗੂਆਂ ਨੇ ਦੱਸਿਆ ਕਿ ਬੀਤੇ ਦਿਨੀਂ ਜੋ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਹੜ੍ਹਾਂ ਦਾ ਪਾਣੀ ਆਇਆ ਸੀ, ਉਹ ਪਾਣੀ ਉਹਨਾਂ ਦੇ ਪਿੰਡਾਂ ਰਾਹੀਂ ਹੁੰਦਾ ਹੋਇਆ ਸਾਡੇ ਪਿੰਡ ਰੱਤਾ ਵਿਖੇ ਆਣ ਕੇ ਕਰੀਬ 15 ਦਿਨ ਤੱਕ ਰੁਕਿਆ ਰਿਹਾ, ਕਿਉਂਕਿ ਪਿੰਡ ਦੇ ਨਜ਼ਦੀਕ ਪੱਕੀ ਨਹਿਰ ਤੇ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਕਾਰਨ ਲੰਮਾ ਸਮਾਂ
ਤੇ ਸਾਡਾ ਇੱਥੇ ਹੜ੍ਹ ਦਾ ਜਿਹੜਾ ਪਾਣੀ ਆਇਆ, ਪਿੱਛੋਂ ਨਿਕਲ ਗਿਆ, ਕੋਈ ਪਿੰਡਾਂ ਜਿੱਥੇ ਜਿੱਥੇ ਵੀ ਆਇਆ, ਕੋਈ ਦੋ ਤਿੰਨ ਦਿਨ ਨਿਕਲ ਗਿਆ, ਕੋਈ ਤਿੰਨ ਦਿਨ ਨਿਕਲ ਗਿਆ। ਸਾਡੇ ਜਿਹੜੀ ਇੱਥੋਂ ਪਿੱਛੋਂ ਬਲੌਰਪੁਰ ਤੋਂ ਲੈ ਕੇ ਪਿੱਛੇ ਉਹ ਬਸ਼ਰਾਲੇ ਤੋਂ ਲੈ ਕੇ ਹੋਰ ਪਿੰਡ ਪਿੱਛੇ ਨੂੰ ਲੈ ਜਾਓ, ਸਾਰੀ ਜਿਹੜੀ ਡਾਕ ਹੈ ਨਾ, ਉਹ ਸਾਡੇ ਇੱਥੇ ਰੱਤੇ ਪਿੰਡ ਲੱਗਦੀ ਆਣ ਕੇ। ਇੱਕ ਸਾਨੂੰ ਜਿਹੜਾ ਫਤਿਹਗੜ੍ਹ ਡੇਰਿਓਂ ਫਤਿਹਗੜ੍ਹ ਨੂੰ ਰੋਡ ਜਾਂਦਾ, ਇਹਦੀ ਮਾਰ ਪੈਂਦੀ ਆ। ਇੱਕ ਜਿਹੜੀ ਨਹਿਰ ਆਉਂਦੀ ਹੈ ਇੱਧਰੋਂ, ਤੇ ਇੱਕ ਆਹ ਸੂਆ ਨਹਿਰ ਆ, ਇਹ ਵੀ ਸਾਡੇ ਡਾਕ ਲੱਗਦੀ ਬੜੀ ਤਗੜੀ। ਤੇ ਸਾਡੇ ਘੱਟੋ ਘੱਟ ਇੱਥੇ 14-15 ਦਿਨ ਪਾਣੀ ਖਲੋਤਾ ਰਿਹਾ ਆ। ਸ਼ਾਇਦ ਸਾਡੀ ਉਹ ਫਸਲ ਜਿਹੜੀ ਮਾਰ ਨਹੀਂ ਹੋਈ ਆ, ਪਿੱਛੇ ਬਚ ਸਕਦੀ ਸੀ ਅਗਰ ਜੇ ਪਾਣੀ ਆਉਂਦਾ ਲੰਘ ਜਾਂਦਾ, ਦੂਜੇ ਦਿਨ ਵੀ ਲੰਘ ਜਾਂਦਾ, ਤੀਜੇ ਦਿਨ ਵੀ। ਪਰ ਪਾਣੀ ਦੇ 15 ਦਿਨ ਖਲੋਣ ਨਾਲ ਬਿਮਾਰੀ ਵੀ ਫੈਲੀ ਸਾਡੇ, ਜੋ ਆ ਦੋ ਤਿੰਨ ਪਿੰਡ ਨੇ ਚਾਰ ਲਾਗੇ, ਤੇ ਫਸਲ ਦਾ ਤੇ ਬਿਲਕੁਲ ਹੀ 100 ਛੱਡ ਕੇ ਜਿੱਦਾਂ ਅਸੀਂ ਤਾਂ ਵੱਧ ਲੈ ਗਏ 200% ਉਹ ਵੀ ਨੁਕਸਾਨ ਹੋ ਗਿਆ। ਕੋਈ ਤੂੜੀ ਦਾ ਹਾਲ ਨਹੀਂ ਰਿਹਾ, ਕੋਈ ਫਸਲ ਦਾ ਨਹੀਂ ਰਿਹਾ। ਹੁਣ ਇੱਦਾਂ ਹੀ ਖੜੇ ਖਲੋਤੇ ਕਈ ਜਿਹੜੇ ਝੋਨੇ ਬਚ ਗਏ, ਅਗਲ ਤਾਂ ਗਲ ਗਏ ਨੇ, ਜਿਹੜੇ ਕੋਈ ਬਚੇ ਉਹ ਅਸੀਂ ਆਪਣੀਆਂ ਹਰੋਂ ਲੈ ਕੇ ਤੇ ਵਾਹੀ ਜਾਣ ਡਏ ਆ।
ਪ੍ਰਸ਼ਾਸਨ ਅੱਗ ਨਹੀਂ ਲਾਉਣ ਦੇ।
ਪ੍ਰਸ਼ਾਸਨ ਜਿਹੜਾ ਉਹ ਸਾਨੂੰ ਅੱਗ ਨਹੀਂ ਲਾਉਣ ਦੇ ਰਿਹਾ, ਉਹਨੂੰ ਅਸੀਂ ਹੁਣ ਕੀ ਕਰੀਏ ਉਸ ਪਰਾਲ ਦਾ? ਨੰਬਰ 2, ਚਲੋ ਅਸੀਂ ਆਹਨੇ ਉਹ ਵੀ ਅਸੀਂ ਹੱਲ ਕੱਢ ਲਾਂਗੇ, ਅਸੀਂ ਰਲ ਕੇ ਕਰ ਲਵਾਂਗੇ, ਪਰ ਸਾਡਾ ਗਾਂਹ ਦਾ ਹੱਲ ਜਿਹੜਾ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਕਿ ਪਾਣੀ ਦਾ ਤੇ ਕੋਈ ਪਤਾ ਨਹੀਂ, ਕਿਉਂਕਿ ਸਰਕਾਰ ਦੇ ਹੱਥ ਖੜੇ ਹੋ ਜਾਂਦੇ ਨੇ। ਸਰਕਾਰ ਕਹਿ ਜਾਂਦੀ ਹੈ ਜੀ ਆਫਤ ਆ ਗਈ ਹੈ ਜੀ, ਆਫਤ ਕਰਕੇ ਹੋ ਗਿਆ ਜੀ। ਸਾਨੂੰ ਇਹ ਆ ਵੀ ਜਿਹੜੀ ਆ ਨਹਿਰ ਅਸੀਂ ਇਹ ਟੱਕੀ ਹੋਈਆਂ ਨੇ, ਇਹ ਜਿਹੜੀਆਂ ਨੇ, ਇਹਦਾ ਕੁਝ ਕੀਤਾ ਜਾਵੇ, ਇਹ ਜਾਂ ਤੇ ਇਸ ਤਰ੍ਹਾਂ ਹੀ ਰਹਿਣ, ਇਹ ਬਣਾਈ ਨਾ ਜਾਵੇ। ਅਸੀਂ ਤੇ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜੀ ਆ ਪਟਰੀ ਆ, ਜਿਹੜੀਆਂ ਟੱਕੀਆਂ ਹੋਈਆਂ ਨੇ, ਇਹਨੂੰ ਇਦਾਂ ਹੀ ਰਹਿਣ ਦੇਣ, ਇਹਨੂੰ ਉਦਾਂ ਮਿੱਟੀ ਨਾ ਕਰਕੇ ਤੇ ਇਹਨੂੰ ਪੱਕੀ ਨਾ ਬਣਾਇਆ ਜਾਵੇ। ਸਾਡੀ ਬੇਨਤੀ ਆ, ਸਾਡਾ ਇਹ ਪੱਕਾ ਹੱਲ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਇਹਦੇ ਕਰਕੇ 30, 35, 40 ਪਿੰਡ ਜਿਹੜੇ ਉਹ ਪਿੱਛੇ ਖਰਾਬ ਹੁੰਦੇ ਆ, ਪਰ ਡਾਕ ਸਾਡੇ ਲੱਗਦੀ ਆਣ ਕੇ। ਆ ਤੁਸੀਂ ਪਿੱਛੇ ਮੇਰੀ ਬੈਕ ਸਾਈਡ ਨੂੰ ਕੈਮਰਾ ਮਾਰ ਕੇ ਵੇਖ ਲਓ ਕਿ ਪਿੱਛੇ ਜਿੰਨਾ ਸਾਰਾ ਐਦਾਂ ਪਲੇਨ ਹੀ ਹੋ ਗਿਆ ਆ। ਆਹ ਫਸਲ ਜਿਹੜੀ ਦੇਖੋ ਨਾ, ਇੱਥੇ ਝੋਨਾ ਸੀਗਾ, ਇਹ ਬਾਬਾ ਸਿੱਚਾ ਜੀ ਦੀ ਪੈਲੀ ਆ, ਬਿਲਕੁਲ ਪਲੇਨ ਹੋ ਗਿਆ ਆ, ਗਲ ਹੀ ਗਿਆ ਸਭ ਕੁਝ। ਇਦਾਂ ਹੀ ਸਾਰੀ ਪਿੱਛੇ ਤੱਕ ਇਦਾਂ ਇਹ ਸਿਸਟਮ ਹੋਇਆ ਆ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਦੋਂ ਤੁਸੀਂ ਇਹ ਨਹਿਰ ਬੰਨ੍ਹਣੀ ਆ, ਜੇ ਹੁਣ ਜਿੱਥੇ ਟੱਕੀਆਂ ਹੋਈਆਂ ਰੁੜ੍ਹੀ ਆ, ਇਹਨੂੰ ਅਵਲ ਤਾਂ ਇਦਾਂ ਰਹਿਣ ਦਿੱਤਾ ਜਾਵੇ। ਸਾਡੀ ਤੇ ਇਹੀ ਬੇਨਤੀ ਆ, ਬਾਕੀ ਅੱਗੇ ਤੋਂ ਜਿਹੜਾ ਹੱਲ ਇਹ ਪੂਰਾ ਕੀਤਾ ਜਾਵੇ। ਔਰ
ਵੀਰ ਜੀ ਹੁਣਾਂ ਕਿਹਾ ਵਾ, ਬਹੁਤ ਨੁਕਸਾਨ ਜਿਹੜਾ ਸਾਡਾ ਹੋ ਰਿਹਾ ਵਾ। ਜੇ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ ਤੇ ਅਸੀਂ ਫਿਰ ਬੀਕੇਯੂ ਉਗਰਾਹਾਂ ਪ੍ਰਧਾਨ ਹੋਣੀਂ ਆਏ ਆ, ਅਸੀਂ ਇਹਨਾਂ ਦਾ ਸਹਾਰਾ ਲਵਾਂਗੇ। ਅੱਗੋਂ ਇਹ ਦੱਸਣਗੇ ਵੀ ਇਹਨਾਂ ਕੀ ਕਰਨਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ ਗੁਰਬਚਨ ਸਿੰਘ ਖੁਰਦਬੇਟ। ਸੋ ਭਰਾਵੋ, ਜਿਵੇਂ ਕਿ ਅੱਗੇ ਸਾਥੀ ਦੱਸ ਕੇ ਗਏ ਨੇ ਕਿ ਜਿਹੜੀ ਇਹ ਕੁਦਰਤੀ ਆਫਤ ਹੜ੍ਹਾਂ ਦਾ ਪਾਣੀ ਜਿਹੜਾ, ਉਹਦੇ ਨਾਲ ਸਾਡੇ ਪਿੰਡ ਰੱਤੇ ਦੇ ਕਿਸਾਨਾਂ ਦੀ ਫਸਲ ਦਾ ਬਹੁਤ ਭਾਰੀ ਨੁਕਸਾਨ ਹੋਇਆ। ਉਹ ਕੁਦਰਤੀ ਆਫਤ ਜਿਹੜੀ ਪਾਣੀ ਦੀ, ਉਹ ਤਾਂ ਆ ਗਈ, ਪਰ ਜਿਵੇਂ ਕਿ ਦੂਸਰੇ ਪਿੰਡਾਂ ਦੇ ਵਿੱਚੋਂ ਪਾਣੀ 2-4 ਦਿਨਾਂ ਦੇ ਵਿੱਚ ਨਿਕਲ ਗਿਆ, ਪਰ ਜਿਹੜਾ ਪਿੰਡ ਰੱਤੇ ਦੇ ਕੋਈ 1000 ਕੁ ਏਕੜ ਦੇ ਕਰੀਬ ਜਿਹੜੇ ਖੇਤ ਨੇ, ਉਹਨਾਂ ਦੇ ਵਿੱਚ ਪਾਣੀ 10 ਤੋਂ 15 ਦਿਨ ਰੁਕਿਆ ਰਿਹਾ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਆਹ ਜਿਹੜੀ ਆਪਣੀ ਨਹਿਰ ਹੈ ਭਿੰਦਰਾ ਫੀਡਰ, ਇਸ ਨਹਿਰ ਦੀ ਡੱਕ ਲੱਗਣ ਦੇ ਕਰਕੇ ਇਹਨਾਂ ਭਰਾਵਾਂ ਦੇ ਖੇਤਾਂ ਦੇ ਵਿੱਚ ਪਾਣੀ 15 ਤੋਂ 18 ਦਿਨ ਖੜਾ ਰਿਹਾ ਤੇ ਝੋਨੇ ਦਾ ਪੂਰਾ ਪੂਰਾ ਨੁਕਸਾਨ ਹੋ ਗਿਆ। ਤੇ ਇਹਨਾਂ ਦੀ ਜਿਹੜੀ ਮੰਗ ਹੈ ਕਿ ਸਰਕਾਰ ਇਹਨਾਂ ਕਿਸਾਨਾਂ ਦੇ ਪਾਣੀ ਦੇ ਨਿਕਾਸ ਦਾ ਕੋਈ ਹੱਲ ਕਰੇ, ਤੇ ਉਹ ਅਸੀਂ ਭਰਾਵਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਸ ਪਿੰਡ ਰੱਤੇ ਦੇ ਕਿਸਾਨਾਂ ਦੇ ਜਿਹੜੇ ਖੇਤਾਂ ਦੇ ਨਿਕਾਸ ਦੇ ਪਾਣੀ ਦਾ ਹੱਲ ਹੈ, ਉਹ ਕੋਈ ਕਰੇ। ਨਹੀਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਸ ਮਸਲੇ ਤੇ ਵੱਡਾ ਸੰਘਰਸ਼ ਲੜਾਂਗੇ ਅਤੇ ਇਹਨਾਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਇਹਨਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਵਾਸਤੇ ਜਦ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ ਜਾਂ ਕੁਝ ਵੀ ਕਰਨਾ ਪਵੇ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਨਾਂ ਕਿਸਾਨਾਂ ਦੇ ਨਾਲ ਹੈ।
ਸਾਡੀ ਸਾਰੀ ਜਿੰਨੀ ਫਸਲ ਹੈ, ਨਹਿਰ ਨੇ ਮਾਰ ਦਿੱਤੀ ਆ। ਤੇ ਨਹਿਰ ਇਹ ਸਿਆਲ ਦੇ ਵਿੱਚ ਵੀ ਬੋਲਣਾ ਚਾਹੀਦਾ, ਨਹਿਰ ਮਹਿਕਮਾ ਜਿਹੜਾ ਬੰਦ ਨਹੀਂ ਕਰਦਾ। ਤੇ ਯਾਰ ਨਹਿਰ ਤੇ ਜਿਹੜੀ ਪਾਣੀ ਜਿਹੜਾ ਜਾ ਕੇ ਅੱਗੇ ਹੈਡ 'ਚ ਸੁੱਟਿਆ ਜਾਂਦਾ ਵਾ। ਤੇ ਸਾਡੇ ਇੱਕ ਮਸਲਾ ਵੀ ਇਹੋ ਜਿਹੜਾ ਹੈਡ ਨੂੰ ਪਿੱਛੇ ਦਿੱਤਾ ਜਾਵੇ ਤੇ ਇਹ ਹੈਡ ਕਰਕੇ ਪਿੱਛੇ ਪਾਣੀ ਜਿਹੜਾ ਫਾਲਤੂ ਪਾਣੀ ਐਵੇਂ ਛੱਡ ਛੱਡਦੇ, ਉਹਦੇ ਕਰਕੇ ਸਾਡਾ ਕਣਕ ਦਾ ਵੀ ਨੁਕਸਾਨ ਬੜਾ ਹੁੰਦਾ ਵੀ ਨਹਿਰ ਇੱਧਰ ਨੂੰ ਓਵਰਫਲੋ ਇੱਧਰ ਨੂੰ ਹੋ ਜਾਂਦੀ ਹੈ ਸਾਰੇ, ਇਹ ਵਾਪਸ ਫਿਰ ਪਾਣੀ ਜਾਂਦਾ ਵਾ। ਤੇ ਕਣਕ ਦਾ ਵੀ ਸਾਡੇ ਆਸ ਕੋਈ ਨਹੀਂ, ਜਿੰਨਾ ਚਿਰ ਇਹ ਪਿੱਛੇ ਹੈਡ ਨਹੀਂ ਬਣਾਉਂਦੇ, ਸਾਡਾ ਉਹ ਹੈਡ ਵੀ ਪਿੱਛੇ ਸਾਨੂੰ ਦਿੱਤਾ ਜਾਵੇ।
ਇੱਕ ਨਾ ਸਰ, ਪਿੱਛੇ ਠੋਕਰ ਬਣੀ ਸੀ, ਉਹਦਾ ਕੰਮ ਅੱਧ ਵਿਚਕਾਲੇ ਲਟਕਿਆ ਹੋਇਆ।
ਜੀ, ਉਹ ਸਾਰੇ ਸਰੀਏ ਸੁਰੀਏ ਟੁੱਟੇ ਆ, ਕੋਈ ਉਹਦਾ ਕੰਮ ਨਹੀਂ ਚੱਲਿਆ। ਉਹਦੇ ਵਿੱਚ ਵੀ ਪਤਾ ਨਹੀਂ ਕਿ ਠੇਕੇਦਾਰ ਕੀ ਕਰ ਗਏ, ਕੀ ਕੁਛ ਨਹੀਂ। ਸਾਲ ਤੋਂ ਉੱਤੇ ਹੋ ਚੁੱਕਿਆ, ਅਜੇ ਤੱਕ ਠੋਕਰ ਵੀ ਉਦਾਂ ਹੀ ਪਈ ਆ, ਕੋਈ ਕੰਮ ਨਹੀਂ ਚੱਲਿਆ। ਠੇਕੇਦਾਰ ਪੈਸੇ ਸਰੀਏ ਜਿਹੜੇ ਕੱਢ ਕੇ ਉਹ ਕਹਿੰਦੇ ਵੀ ਚੋਰੀ ਹੋ ਗਏ ਆ। ਹੁਣ ਕੀ ਪਤਾ ਚੋਰੀ ਹੋਏ ਤੇ ਕੀ ਕੀਤਾ।
ਸਾਥੀਆਂ ਦੇ ਕਹਿਣ ਮੁਤਾਬਕ ਇਹਦਾ ਪੂਰਾ ਨਹਿਰ ਵਿਭਾਗ ਦੀ ਅਣਗਹਿਲੀ ਹੈ।
ਬੜੀ ਵੱਡੀ ਅਣਗਹਿਲੀ ਹੈ।
ਸਾਡੇ ਵੱਲੋਂ ਚੇਤਾਵਨੀ ਆ ਕਿ ਇਹਦਾ ਐਸਟੀਮੇਟ ਲਾਉਣ ਤੋਂ ਪਹਿਲਾਂ ਪ੍ਰਸ਼ਾਸਨ ਜਿਹੜਾ ਵਾ ਇਹਦਾ ਹੱਲ ਕਰਕੇ ਫਿਰ ਐਸਟੀਮੇਟ ਲਵਾਏ।
ਜੇ ਸਾਨੂੰ ਹੈਡ ਪਿੱਛੇ ਨਹੀਂ ਦਿੰਦੇ, ਅਸੀਂ ਇਹ ਨਹਿਰ ਨਹੀਂ ਬਣਨ ਦਿਆਂਗੇ, ਜੋ ਮਰਜ਼ੀ ਹੋ ਜੇ। ਸਾਨੂੰ ਚਾਹੇ ਇੱਥੇ ਜਾਨਾਂ ਵੀ ਦੇਣੀਆਂ ਪੈਣ, ਜੋ ਸਾਡਾ ਨੁਕਸਾਨ ਹੋਵੇ ਫਿਰ ਅਸੀਂ ਉਹ ਕਰਾਂਗੇ। ਸਾਨੂੰ ਇਹ ਨਹਿਰ ਅੱਵਲ ਤੇ ਚਾਹੀਦੀ ਨਹੀਂ ਜੀ, ਸਾਨੂੰ ਇਸ ਨਹਿਰ ਦਾ ਕੋਈ ਫਾਇਦਾ ਵੀ ਨਹੀਂ। ਤੇ ਹਾਂਜੀ।
ਵਾਹਿਗੁਰੂ ਫਤਿਹ ਜੀ। ਅਸੀਂ ਪਿੰਡ ਰੱਤਾ ਦੇ ਨਿਵਾਸੀ ਹਾਂ ਜੀ। ਸਾਡੀਆਂ ਜ਼ਮੀਨਾਂ ਵੇਖੋ, ਇਹ ਮਤਲਬ ਹੜ੍ਹ ਦੇ ਮਾਰ ਹੇਠ ਆ ਕੇ 15 ਦਿਨ ਪਾਣੀ ਦਾ ਕੋਈ ਨਿਕਾਸ ਨਾ ਹੋਣ ਕਰਕੇ ਸਾਡਾ ਝੋਨਾ ਬਚ ਸਕਦਾ ਸੀ। ਸਿਰਫ ਇੱਕ ਨਹਿਰ ਮਹਿਕਮੇ ਦੀ ਅਣਗਹਿਲੀ ਕਰਕੇ ਅਸੀਂ ਉਦੋਂ ਵੀ ਇੱਥੇ ਧਰਨਾ ਲਾਇਆ ਸੀ ਵੀ ਇਹ ਪੱਕੀ ਨਾ ਕੀਤੀ ਜਾਵੇ। ਇਹ 10 ਫੁੱਟ ਦੀ ਕੰਧ ਹੋ ਗਈ ਹੈ ਸਾਡੇ ਪਿੰਡ ਦੀ, ਇਹਦਾ ਕੋਈ ਨਿਕਾਸ ਨਹੀਂਗਾ। ਫਿਰ ਆ ਜੀ ਸੈਫਾਨਾ ਨਹਿਰ ਦੇ ਥੱਲੇ ਹੁੰਦੀ ਜਿਹੜੀ ਹਰਿੰਦਰਾ ਫੀਡਰ ਹੈ ਜੀ, ਇਹ ਇੱਥੋਂ ਤੁਰ ਕੇ ਤੇ ਫਿਰ 1 ਕਿਲੋਮੀਟਰ ਸੱਕੀ ਨਾਲਾ ਉਹਦੇ ਵਿੱਚ ਜਾ ਕੇ ਪੈਂਦੀ ਹੈ ਜੀ। ਇਹਦੀ ਕੋਈ ਸਫਾਈ ਨਹੀਂ ਹੋਈ। ਅਸੀਂ ਪਤਾ ਨਹੀਂ ਕਿੰਨੀ ਵਾਰੀ ਮਹਿਕਮੇ ਨੂੰ ਕਹਿ ਚੁੱਕੇ ਹਾਂ, ਪਰ ਮਹਿਕਮੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਜਿਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਜੇ ਤੇ ਇਹ ਮਹਿਕਮਾ ਸਾਡੀ ਗੱਲ ਸੁਣੇਗਾ ਠੀਕ ਹੈ, ਨਹੀਂ ਤਾਂ ਅਸੀਂ ਇਹਦਾ ਵੱਡਾ ਸੰਘਰਸ਼ ਲੜਾਂਗੇ।